ਕਿ ਰਾਜੀ ਹੈ ਕਿਵੇਂ ਕਰਾ ਸਾਡੇ ਤੋਂ ਜੂਰ ਲਾ ਬਈ ਮੈਂ ਸਾਰੇ ਦੂਜਾ ਦਾ ਮੇਰਾ 10 ਸਾਲ ਦਾ ਦਰਜਾ ਵੱਧ ਕੇ ਤਾਂ ਮੇਰਾ ਜੇ ਨਾ ਦਾ ਬਦਰ ਮੇਰੀ ਕੀ ਕਿ ਕਰਨਾ ਆਦੀ ਨਾਲ ਬਦਰ ਹੋਈ ਉਹ ਕੋਈ ਅੰਦਰ ਆ ਗਿਆ ਅਨੇ ਉਹ ਫਿਰ ਉਹ ਦੇ ਜਿਹੜਾ ਸਿੱਤਾਂ ਦੀ ਜਿਹੜਾ ਬਾਦ ਉਹਨਾਂ ਦਾ ਬਹੁਤ ਮਾਇਆ ਕਰਕੇ ਕਰਨਾ ਕਰੇ ਸਾਡਾ ਜਾਨ ਦਾ ਅਸਲ ਤੇ ਥੌਟੀ ਜਿਹੜੀ ਹੈ ਐਮ ਜੀ ਟਿਆ ਜਿੰਦਾਬਾਦ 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 ਆਮ ਆਕਾਲੀ ਦਰ ਜਿੰਦਾਬਾਦ ਦੇਖੋ ਰਾਜਨੀਤੀ ਮਾੜੀ ਵੀ ਦੇਖੀ ਹੈ ਗੰਦੀ ਵੀ ਦੇਖੀ ਹੈ ਪਰ ਇੰਨੀ ਗੰਦੀ ਰਾਜਨੀਤੀ ਕਦੇ ਨਹੀਂ ਦੇਖੀ ਕਿ ਇੱਕ ਉਹਨ ਦਾ ਦਾ ਤਿੰਨ ਵਾਰ ਦਾ ਐਮਐਲਏ ਤਿੰਨ ਵਾਰ ਦਾ ਦੋ ਵਾਰ ਦਾ ਮਨਿਸਟਰ ਜੇ ਜੇਲ੍ਹ ਚ ਵੀ ਬੰਦ ਹੈ ਤੇ ਜੇ ਉਹ ਨੂੰ ਕੋਈ ਮਿਲਣ ਵਾਲਾ ਆਉਂਦਾ ਆ ਉਹਦਾ ਕੋਈ ਸਾਥੀ ਆਉਂਦਾ ਆ ਸਾਡੀ ਜਿੱਥੇ ਉਹਦੇ ਨਾਲ ਪਾਰਟੀ ਦੀ ਸਾਂਝ ਆਏ ਉੱਥੇ ਸਾਡਾ ਛੋਟਾ ਵੀਰ ਹੈ ਔਰ ਸਾਡੇ ਵਿਧਾਨ ਸਭਾ ਦਾ ਸਾਥੀ ਰਿਹਾ ਹੈ ਔਰ ਪਾਰਟੀ ਦਾ ਲੀਡਰ ਹੈ ਤੇ ਇੱਥੇ ਵੀ ਬਿਨਾਂ ਕਿਸੇ ਕਾਰਨ ਤੋਂ ਕਤਤਾਂ ਕੀਤੀਆਂ ਜਾ ਰਹੀਆਂ ਨੇ ਅੜਚਨਾ ਡਾਈਆਂ ਜਾ ਰਹੀਆਂ ਨੇ ਪਰ ਮੈਂ ਤੁਹਾਡੇ ਸਾਹਮਣੇ ਹੀ ਜਿੰਨੀ ਗੱਲਬਾਤ ਡਿਪਟੀ ਸੁਪਰਡੈਂਟ ਦੇ ਨਾਲ ਕੀਤੀ ਹੈ ਕਿਉਂਕਿ ਜਿੰਨਾ ਕ ਮੈਂ ਜਾਣਦਾ ਹਾਂ ਜੇਲ੍ਹ ਦੇ ਨਿਯਮ ਉਹਦੇ ਮੁਤਾਬਕ ਕਿਸੇ ਦੀ ਮੁਲਾਕਾਤ ਕਰਾਉਣਾ ਜਾਂ ਨਾ ਕਰਾਉਣਾ ਇਹ ਕੇਵਲ ਤੇ ਕੇਵਲ ਜੇਲ ਅਥਾਰਟੀ ਦੀ ਹੈ ਜੇ ਕਿਸੇ ਦੀ ਮੁਲਾਕਾਤ ਕਰਾਉਣੀ ਹੈ ਤੇ ਉਹ ਜੇਲ ਅਥਾਰਟੀ ਜਿੰਨੂੰ ਮਰਜ਼ੀ ਪਰਮਟ ਕਰ ਸਕਦੀ ਹੈ ਪਰ ਤੁਹਾਡੇ ਸਾਹਮਣੇ ਹੀ ਹੈ ਕਿ ਜੇ ਅੱਜ ਇੱਥੇ ਮੈਨੂੰ ਰਿਫਿਊਜ਼ ਕੀਤਾ ਗਿਆ ਹੈ ਇਹ ਵਿਚਾਰੇ ਡਿਪਟੀ ਸੁਪਰਡੈਂਟ ਵੱਲੋਂ ਕੀਤਾ ਗਿਆ ਸੋਸ ਸੋਸ ਨਨਗੇ ਇਹ ਜਿਹੜੇ ਦਿੱਲੀ ਬੈਠੇ ਹਨ ਜਾਂ ਦਿੱਲੀ ਵਾਲੇ ਪੰਜਾਬ ਚ ਬੈਠੇ ਹਨ ਜਾਂ ਕੇਦਰੀਵਾਲ ਜਿਹੜਾ ਹੈ ਜਾਂ ਉਹਦੀ ਟੀਮ ਜਿਹੜੀ ਹੈ ਇਹ ਸਾਰੀ ਉਹਨਾਂ ਦੀ ਡਾਇਰੈਕਸ਼ਨ ਚਲੋ ਅਸੀਂ ਨਿਰਾਸ਼ ਹੋ ਕੇ ਚੱਲੇ ਜੀ ਕਰਦਾ ਹੈ ਸੱਜਣ ਨੂੰ ਮਿਲਣ ਪਰ ਦੂਸਰੇ ਬੰਨੇ ਉਹਦੇ ਉੱਤੇ ਮਾਣ ਵੀ ਹੈ ਦੇ ਉਪਰਵਾਹ ਕਰਨ ਵਾਲਾ ਉਹ ਧਾਕੜ ਜੱਟ ਹੈ। ਔਰ ਅੱਜ ਇਸ ਗੱਲ ਤੋਂ ਪਤਾ ਲੱਗਦਾ ਹੈ ਕਿ ਮੈਂ ਪਹਿਲਾਂ ਨਹੀਂ ਮੇਰੇ ਤੋਂ ਪਹਿਲਾਂ ਵੀ ਕਈ ਸੀਨੀਅਰ ਅਗਵਥੋਂ ਹੋ ਕੇ ਗਏ ਨੇ ਜਿਨ੍ਹਾਂ ਨੂੰ ਖਾਲੀ ਹੱਥ ਹੀ ਮੋੜਿਆ ਗਿਆ ਹੈ। ਪਰ ਇਹ ਮਾੜੀ ਗੱਲ ਸਾਡੇ ਮੁੱਖ ਮੰਤਰੀ ਜ਼ਰੂਰ ਪੰਜਾਬ ਦੇ ਨੇ ਪਰ ਉਹ ਕੱਠ ਪੁਤਲੀ ਉਹਨਾਂ ਦੇ ਵਸਤੀਕਰਨ ਨਹੀਂ ਕੀ ਨਾ ਉਹਨਾਂ ਨੂੰ ਹੁਣ ਤੇ ਹੁਣ ਤੇ ਲਾਂਭਾ ਤੇਨ ਨੂੰ ਮਜੀ ਨਹੀਂ ਕਰਦਾ ਉਹਦੇ ਤੇ ਕਈ ਵਾਰ ਤਰਸ ਜਾ ਵੀ ਆਉਂਦਾ ਕਿ ਗੁਰੂਆ ਤੇਰੇ ਨਾਲ ਜਿਹੜੀ ਹੋਣ ਧੀ ਹੈ ਹੋ ਸਕਦਾ ਹੈ ਕਿ ਕਿਸੇ ਦਫ਼ਤਰ ਦਾ ਤਗੜੇ ਦਫ਼ਤਰ ਦਾ ਜਿਹੜਾ ਚਪੜਾਸੀ ਉਹ ਵੀ ਜਾਦੀ ਜ਼ੁਰਤ ਰੱਸਦਾ ਹੋਵੇ ਆਪਦੇ ਬੌਸ ਨੂੰ ਕਿਤੇ ਕਹਿ ਦਿੰਦਾ ਹੋਵੇ ਨਹੀਂ ਸਾਹਬ ਆ ਤੂੰ ਗਲਤ ਕਹਿ ਰਿਹਾ ਗੁਰੂਆ ਤੂੰ ਮੁੱਖ ਮੰਤਰੀ ਹੈਂ ਤੇ ਤੇਰੇ ਸਾਹਮਣੇ ਪੰਜਾਬ ਨੂੰ ਲੁੱਟਿਆ ਜਾ ਰਿਹਾ ਆ ਤੇਰੇ ਸਾਹਮਣੇ ਪੰਜਾਬ ਨੂੰ ਤਬਾਹ ਕੀਤਾ ਜਾ ਰਿਹਾ ਆ ਤੇ ਤੂੰ ਉੱਥੇ ਵੀ ਅਜੇ ਵੀ ਕੇਦਰੀਵਾਲ ਸਾਹਿਬ ਬਹੁਤ ਸਿਆਣੇ ਆ ਜੀ ਬੜੀ ਉਹਨਾਂ ਦੀ ਗੱਲ ਹੈ ਜੀ ਬੜੀ ਦੇਣ ਹੈ ਸ਼ਰਮ ਆਉਂਦੀ ਹੈ ਫੋਟੋ ਸੁਖਬੀਰ ਸਿੰਘ ਦੇ ਪੈਸੇ ਵੰਡਣ ਤੇ ਗੈਨੀ ਹਰਪ੍ਰੀਤ ਸਿੰਘ ਕਹਿੰਦੇ ਵੀ ਗੁਰਬਾਣੀ ਵੇਚਦੇ ਨੇ ਉਹਦੇ ਪੈਸੇ ਨੇ ਇਹਨਾਂ ਕੋਲ ਸਿੱਧੇ ਪਤਾ ਬੁਲਾ ਰਹੇ ਦੇਖੋ ਪਤਾ ਗੱਲ ਕੀ ਹੈ ਇੱਥੇ ਗੱਲ ਤਾਂ ਮੂੰਹ ਜਿਹੜੀ ਮੈਂ ਮਰਜ਼ੀ ਕੋ ਕੱਢ ਦੇਣਾ ਹੈ ਗੱਲ ਤੇ ਸਾਬਤ ਕਰਨ ਦੀ ਹੁੰਦੀ ਹੈ ਠੀਕ ਹੈ ਤੇ ਇਤ ਕੋਈ ਦਰਾਵਾ ਨਹੀਂ ਗਿਆ ਕਿ ਸਾਸਕਬੀਰ ਸਿੰਘ ਬਾਦਲ ਨੇ ਮੇਰੇ ਖਾ ਕੱਲ ਹੀ ਕਿਸੇ ਚੈਨਲ ਨੂੰ ਪ੍ਰਾਈਵੇਟ ਨੂੰ ਇੰਟਰਵਿਊ ਦਿੱਤੀ ਉਹਨਾਂ ਕਹਿ ਕੇ ਮੇਰਾ ਚੈਲੰਜ ਹੈ ਵੀ ਸਾਬਤ ਕਰੋ ਦੂਜੀ ਗੱਲ ਰਹੇਗੀ ਕਿ ਉਹਨਾਂ ਕਹਿ ਕੇ ਇਸ ਕੰਮ ਤੇ ਨਾਮ ਸਿਆਹਤ ਕਰਨਾ ਚਾਹਣਾ ਹੈ ਹਰੇਕ ਨੂੰ ਬੇਨਤੀ ਕਰਦਾ ਹਾਂ ਕਿ ਹਰ ਕੋਈ ਅੱਗੇ ਆ ਕੇ ਜਿੰਨਾ ਵੀ ਕੋਈ ਯੋਗਦਾਨ ਪਾ ਸਕਦਾ ਜਿੰਨੀ ਵੀ ਕਿਸੇ ਦੀ ਸਮਰੱਥਾ ਆ ਕਿਸੇ ਦੀ 1000 ਦੀ ਹੈ ਕਿ ਇਹਦੀ 10000 ਦੀ ਕਿ ਇਹਦੀ 1 ਲੱਖ ਦੀ ਹੈ ਇਹਦੀ ਕਰੋੜ ਦੀ ਹੈ ਉਹ ਆਪਦੀ ਸਮਰੱਥਾ ਮੁਤਾਬਕ ਆਪਦਾ ਯੋਗਦਾਨ ਪਾਵੇ ਜੇ ਮੈਂ ਜੇ ਮੈਂ ਇਹ ਕਹਿ ਦਵਾਂ ਕਿ ਸਰਦਾਰ ਹਰਪ੍ਰੀਤ ਸਿੰਘ ਵੈਸੇ ਤੇ ਮੈਂ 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 ਤੁਹਾਨੂੰ ਨੀਟਾ ਹੀ ਕਹਿੰਨਾ ਹਾਂ ਹਾਂਜੀ ਤੇ ਹਾਂਜੀ ਤੇ ਉਹ ਨੀਟਾ ਪ੍ਰਧਾਨ ਜੀ ਜਿਹੜੇ ਨੇ ਇਹਨਾਂ ਨੂੰ ਪੁਸ਼ਪੀ ਸਾਰੀ ਉਮਰ ਕੀਤਾ ਕੀ ਜੇ ਹਾਂਜੀ ਜਥੇਦਾਰੀ ਦੇ ਨਾਂ ਤੇ ਗ੍ਰੰਥੀ ਵੀ ਬੜਾ ਸਤਿਕਾਰਤ ਅਹੁਦੇ ਨੇ ਕੌਮ ਦੇ ਸਭ ਤੋਂ ਸਤਿਕਾਰਤ ਅਹੁਦੇ ਨੇ ਗ੍ਰੰਥੀ ਹੋਣਾ ਜਥੇਦਾਰ ਹੋਣਾ ਤੇ ਇਕੱਠੇ ਕਾਦੇ ਵਾਸਤੇ ਕੀਤੇ ਜਿਹ ਲਫਾਵੇ ਕਿੱਥੋਂ ਕਿੱਥੋਂ ਕੀਤੇ ਜੀ ਕੁਝ ਕੌਮ ਦਾ ਸਵਾਰਿਆ ਜੀ ਹਾਂਜੀ ਕੌਮ ਦੇ ਲੋਕਾਂ ਦੀ ਸ਼ਰਧਾ ਦਾ ਸਤਿਕਾਰ ਦਾ ਤੁਸੀਂ ਇੰਨੀ ਜਿਆਦਾ ਕਮਾਈ ਕੀਤੀ ਹੈ ਜਿਹੜੀ ਧਰਮ ਦੇ ਨਾਂ ਤੇ ਹੋਈ ਹੈ ਉਂਗਲਾ ਤੁਸੀਂ ਦੂਜਿਆਂ ਦੇ ਚੱਕਦੇ ਜੀ ਬਾਕੀ ਤੇ ਗੱਲਾਂ ਕਿਹੜੀਆਂ ਕਰਨੀ ਉਹਨਾਂ ਦੇ ਕਿਹੜੇ ਕਿਹੜੇ ਲੇਖੇ ਆ ਕਿਹੜੀਆਂ ਕਿਹੜੀਆਂ ਖੇਡਾਂ ਆ ਉਸ ਪਾਸੇ ਨਾ ਪਈਏ ਬੀਬੀ ਫੁਰਤੀ ਹੜਪੀੜ ਤੇ ਜਿਹੜੇ ਕਿਸਾਨ ਨੇ ਉਹਨਾਂ ਤੱਕ ਸੀਡ ਨਹੀਂ ਪਹੁੰਚ ਰਿਆ ਉਹਨਾਂ ਦੀ ਮੰਗ ਸੀ ਜਿਸ ਤਰ੍ਹਾਂ ਸਰਕਾਰ ਤਾਹਲੇ ਤੱਕ ਮੀਟਿੰਗ ਨਹੀਂ ਕੀਤੀ ਕੋਈ ਖੇਤੀਬਾੜੀ ਮੰਤਰੀ ਨੇ ਥੋਨੇ ਵਾਦਾ ਕੀਤਾ ਸੀ ਵੀ ਉਹਨਾਂ ਤੱਕ ਅਸੀਂ ਸੀਡ ਪਹੁੰਚਾਵਾਂਗੇ ਜਿਹੜਾ ਕਣਕ ਦਾ ਉਹਨਾਂ ਨੇ ਵੇਚਣਾ ਕੀ ਤਿਆਰੀ ਅਕਾਲੀ ਦਲ ਦੀ ਤਿਆਰੀ ਤੇ ਸਰਕਾਰ ਇਸ ਤੇ ਕਿਉਂ ਨਹੀਂ ਹਲੇ ਤੱਕ ਕੋਈ ਕਰ ਰਹੀ ਕਿ ਮੈਂ ਬੇਨਤੀ ਕਰਾਂ ਜੀ ਕਿਸੇ ਮੰਤਰੀ ਨੂੰ ਸੌਂ ਖਵਾ ਕੇ ਪੁੱਛ ਲਿਆ ਜੀ ਤੇ ਤੇਰੇ ਵੱਸ ਕੁਛ ਹੈਗਾ ਦੇਰੇ ਵੱਸ ਕੁਛ ਹੈਗਾ ਇਹ ਮੇਰੇ ਖਿਆਲ ਕਿ ਕਿਸੇ ਕਲਰਕ ਦੀ ਬਦਲੀ ਨਹੀਂ ਕਰ ਸਕਦੇ ਤੂੰ ਹੀ ਸੀਟ ਦੀਆਂ ਗੱਲਾਂ ਕਰਦੇ ਫਿਰਦੇ ਜੀ ਹਾਂਜੀ ਤੇ ਮੇਰਾ ਖਿਆਲ ਹੈ ਕਿ ਉਹ ਵਿਚਾਰਾ ਚੰਗਾ ਪੜਾ ਹੁੰਦਾ ਸੀ ਸਾਡਾ ਖੁੜੀਆਂ ਸਾਹਿਬ ਸਾਡਾ ਵੀ ਉਸ ਪਰਿਵਾਰ ਦੇ ਨਾਲ ਮੇਰੀ ਬੜੀ ਪੁਰਾਣੀ ਸਾਹਜ ਹੈ ਜੈਦਰ ਜਗਦੀਪ ਸਿੰਘ ਖੁੜੀਆਂ ਵੇਲੇ ਤੋਂ ਉਹ ਵਿਚਾਰਾ ਬੋਰੋਜਾ ਫਿਰਦਾ ਖੁੜੀਆਂ ਸਾਹਿਬ ਚੰਗਾ ਪੜਾ ਬੰਦਾ ਸੀਗਾ ਹਾਂਜੀ ਉਹ ਕੌਮਣਾ ਜੇ ਫਿਰਦਾ ਕਿ ਮੈਂ ਕਿੱਥੇ ਫਸ ਗਿਆ ਤੇ ਉਹ ਵਿਚਾਰਾ ਸੀਟ ਕਿੱਥੋਂ ਦੇ ਲੇਗਾ ਹਾਂ 4 ਲੱਖ ਰਕਬਾ ਖਰਾਬ ਹੋਇਆ ਹੈ 1 ਲੱਖ ਰਕਬੇ ਵਾਸਤੇ ਸ਼੍ਰੋਮਣੀ ਕਾਲ ਇਦਰ ਸੀਡ ਦੇ ਰਿਆ ਹੈ ਬੀਜ ਦੇ ਰਿਆ ਹੈ 1 ਲੱਖ ਏਕੜ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਸੀਡ ਦੇ ਰਹੀ ਹੈ ਔਰ ਵਹਾਈ ਵਾਸਤੇ ਵੀ ਉਹਦੀ ਜ਼ਮੀਨ ਨੂੰ ਉਪਜਾਊ ਕਰਨ ਵਾਸਤੇ ਭੌਂਕੇ ਜਿਹੜਾ ਆ ਉਹ ਸੱਜੇਬੀਰ ਸਿੰਘ ਬਾਦਲ ਹੋਣਾ ਨੇ ਐਲਾਨ ਕੀਤਾ ਕਿ ਤੇਲ ਵੀ ਦੇਵਾਂਗੇ ਬੀਜ ਵੀ ਦੇਵਾਂਗੇ ਮੇਰਾ ਖਿਆਲ ਕਿ ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਉਹ ਖਾਦ ਵੀ ਦੇਣ ਅਕਾਲੀ ਦਲ ਬੀਜੇਪੀ ਇੱਕ ਮੰਚ ਤੇ ਹੋ ਸਕਦੀ ਹੈ ਇਕੱਠੇ ਦੇਖੋ ਇਹ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਜਾਂ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਉਹੀ ਦੱਸ ਸਕਦੇ ਨਾ ਤੇ ਮੇਰੇ ਬਿਆਨ ਦੇ ਨਾਲ ਇਕੱਠੇ ਹੋਣੇ ਆ ਨਾ ਮੇਰੇ ਬਿਆਨ ਦੇ ਨਾਲ ਵੱਖ-ਵੱਖ ਹੋਣੇ ਆ ਹਾਂਜੀ ਤੇ ਨਾ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮੇਰੀ ਤੁਹਾਨੂੰ ਵੀ ਕੁਝ ਸੁਣਾ ਮੇਰੀ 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 ਸੁਣ ਲਓ ਜੀ ਮੈਂ ਮੈਂ ਪਾਰਟੀ ਦਾ ਆਗੂ ਨਹੀਂਗਾ ਮੈਹਰੂਤ ਉਹ ਕਾਲੀ ਹੈ ਪਰ ਦੂਜੀ ਗੱਲ ਰਹਗੀ ਕਿ ਜਿਹੜਾ ਇੱਥੇ ਕੋਈ ਬਿਆਨ ਦਿੰਦਾ ਆ ਕਿ ਇਹ ਗੱਠਜੋੜ ਨਹੀਂ ਹੋ ਸਕਦਾ ਜੀ ਕੋਈ ਕਹਿੰਦਾ ਕਿ ਛੇਤੀ ਹੋਣਾ ਚਾਹੀਦਾ ਜੀ ਇਹਨਾਂ ਦੇ ਕਿਸੇ ਦੇ ਕਹਿਣ ਤੇ ਕੱਖ ਨਹੀਂ ਜੀ ਹੋਣਾ ਇੱਥੇ ਪਤਾ ਨਹੀਂ ਤੁਹਾਡੇ ਇਲਾਕੇ ਦਾ ਸੀਗਾ ਸ਼ਾਇਦ ਪਟਿਆਲੇ ਦਾ ਵਿਚਾਰਾ ਰੋਜ਼ ਬੈਠਾ ਹੁੰਦਾ ਹੈ ਟੀਵੀ ਤੇ ਮੋਦੀ ਸਾਹਿਬ ਹੈ ਤਾਂ ਨਾਮ ਉਮਕਣ ਹੈ ਕਾਲੇ ਕਾਨੂੰਨ ਵਾਪਸ ਨਹੀਂ ਹੋ ਸਕਦੇ ਉਹਨੇ ਪਿਓ ਦੇ ਪੁੱਤ ਨੇ ਕਿਹਨੂੰ ਪੁੱਛਿਆ ਹੀ ਨਹੀਂ ਸਿਰੇ ਤੜਕੇ ਉੱਠਦੇ ਆ ਮਾਫੀ ਮੰਗ ਕੇ ਉਹਨੇ ਕਾਲੇ ਕਾਨੂੰਨ ਵਾਪਸ ਲੈ ਲੈਣੇ ਜਿਸ ਦਿਨ ਉਹਨਾ ਕਰਨਾ ਹੈ ਹਾਂਜੀ ਉਹ ਤੁਹਾਨੂੰ ਨਾ ਤੇ ਥਲੜੇ ਨੂੰ ਕਿਹਨੂੰ ਪੁੱਛਣਾ ਤੇ ਨਾ ਕਿ ਇਹਦੇ ਕਹਿਣ ਤੇ ਕਰਨਾ ਹੈ ਹਾਂਜੀ ਤੇ ਨਾ ਸਾਡੇ ਵਾਲਿਆਂ ਹੀ ਸਾਡੇ ਕੰਨ 'ਚ ਆਵਾਜ਼ ਪਾਉਣੀ ਹੈ ਕਿ ਭਾਈ ਅਸੀਂ ਚੱਲੇ ਜੇ ਉੱਥੇ ਕਿਹੜੀ ਗੱਲ ਕਰਨੀ ਹੈ ਇਹਦੇ ਸਭ ਕੁਝ ਜਿਹੜਾ ਆ ਬਾਕੀ ਦੇਖੋ ਮੈਂ ਕੋਈ ਭਾਰਤੀ ਜਨਤਾ ਪਾਰਟੀ ਦਾ ਮਦਾਈ ਨਹੀਂ ਉਹ ਆਪਣੇ ਆਪ ਚ ਇੱਕ ਰਾਜਨੀਤਿਕ ਪਾਰਟੀ ਆ ਪਰ ਪੰਜਾਬ ਦਾ ਭਲਾ ਪੰਜਾਬ ਦਾ ਵਿਕਾਸ ਇਹਨਾਂ ਦੋਨਾਂ ਦੇ ਗੱਠ ਜੁੜਦੇ ਨਾਲ ਮੈਂ ਬੜੇ ਅਫਸੋਸ ਔਰ ਦੁੱਖ ਦੀ ਗੱਲ ਹੈ ਕਿ ਪਹਿਲਾਂ ਸਾਰੀਆਂ ਹੀ ਪਾਰਟੀਆਂ ਦੇ ਲੀਡਰ ਇੱਥੇ ਜੇਲ੍ਹ 'ਚ ਰਹੇ ਤੁਸੀਂ ਵੀ ਸਾਰੇ ਦੇਖਦੇ ਰਹੇ ਹੋ ਕਿ ਇੱਥੇ ਰਾਜਾ ਦੇ ਰਾਜਾ ਵੜਿੰਗ ਵੀ ਆ ਕੇ ਮਿਲ ਜਾਂਦਾ ਰਹੇ ਸਾਧੂ ਸਿੰਘ ਨੂੰ ਤੇ ਹੋਰ ਕਈ ਮਿਨਿਸਟਰ ਸੀਗੇ ਜਿਹੜੇ ਲੁਧਿਆਣੇ ਤੋਂ ਹੋਰਾਂ ਤੋਂ ਉਹ ਸਾਰੀਆਂ ਪਾਰਟੀਆਂ ਦੇ ਜਿਹੜੇ ਇੱਥੇ ਲੋਕ ਅੰਦਰ ਜੇਲ੍ਹ 'ਚ ਰਹੇ ਨੇ ਉਹਨਾਂ ਲੋਕਾਂ ਲਈ ਸਾਰਿਆਂ ਲਈ ਛੂਟ ਸੀਗੀ ਪਰ ਸ਼੍ਰੋਮਣੀ ਅਕਾਲੀ ਦਲ ਦੇ ਲਈ ਇਹਨਾਂ ਨੇ ਇੱਕ ਵੱਖਰੀ ਪਾਲਿਸੀ ਬਣਾਈ ਹੋਈ ਆ ਸੋ ਮੈਂ ਇਹ ਸਮਝਦਾ ਕਿ ਇਹਨਾਂ ਨੂੰ ਡਰ ਸਤਾ ਰਿਹਾ ਹੈ ਕਿ ਵਿਕਰਮ ਸਿੰਘ ਮਜੀਠੀਆ ਇੱਕ ਐਦਾਂ ਦੀ ਚੀਜ਼ ਹੈ ਜੇ ਮਾੜਾ ਜਿਹਾ ਵੀ ਝਲਕੀ ਉਹਦੀ ਬਾਹਰ ਆਈ ਤਾਂ ਉਹਦੀਆਂ ਮੁੱਛਾਂ ਜਿਹੜੀਆਂ ਹੈਗੀਆਂ ਨਾ ਉਹ ਤੋਂ ਡਰਦੇ ਨੇ ਸੋ ਇਹ ਮੈਂ ਮਹਿਸੂਸ ਕਰਦੇ ਆ ਕਿ ਇਹਨਾਂ ਨੂੰ ਡਰ ਜੇ ਲੱਗ ਰਿਹਾ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਲੱਗ ਰਿਹਾ ਇਹ ਬਹੁਤ ਆਚਰ ਚਲਣੀਆਂ ਨਹੀਂ ਇਹ ਜਿਹੜੀਆਂ ਜੇਲਾਂ ਬਣੀਆਂ ਨੇ ਬੰਦਿਆਂ ਵਾਸਤੇ ਬਣੀਆਂ ਨੇ ਪਰ ਜਿਸ ਦਿਨ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆ ਗਈ ਇਹ ਟੋਟਲ ਦੇ ਟੋਟਲ ਜਿਹੜੇ ਲੋਕ ਜੇਲਾਂ 'ਚ ਨਜ਼ਰ ਆਉਣੇ ਆ ਤੇ ਨਵੀਆਂ ਜੇਲਾਂ ਤਿਆਰ ਹੋ ਰਹੀਆਂ ਉਹਨਾਂ ਦੇ ਵਿੱਚੇ ਨਜ਼ਰ ਆਉਣੇ ਨੇ ਫੇਸ ਕਰਕੇ ਮੈਂ ਸਮਝਦਾ ਕਿ ਤੱਕਾ ਦੀ ਕੋਈ ਹੱਦ ਹੁੰਦੀ ਹੈ ਆਰ ਪਾਰ ਦਾ ਧੱਕਾ ਕਰ ਰਹੇ ਨੇ ਸੋ ਅਸੀਂ ਬਰਦਾਸ਼ਤ ਕਰ ਰਹੇ ਆ ਪਰ ਇਹਨਾਂ ਤੋਂ ਬਰਦਾਸ਼ਤ ਨਹੀਂ ਹੋਣਾ ਜਿਹੜੀ ਰੂਲਸ ਕਰਾਉਣੇ ਆ ਜੀ ਅਸੀਂ ਉਹ ਰੂਲਸ ਫਾਲ ਨਹੀਂ ਕਰਦੇ ਕਰਾ ਨਹੀਂ ਸਕਦੇ ਜਿਹੜੇ ਕੋਰਟ ਦੇ ਵੱਲੋਂ ਉਦੇਸ਼ ਆਇਆ ਸੀ ਕੋਈ ਨਵੇਂ ਰੂਲ ਫੋਲੋ ਕਰ ਰਹੇ ਆ ਜੀ ਅਸੀਂ ਫੋਲੋ ਕਰ ਰਹੇ ਹਾਂ ਕਿਸੇ ਨਾਲ ਮੁਲਾਕਾਤ ਬਾਹਰਲੇ ਬੰਦੇ ਨਾਲ ਨਹੀਂ ਹੋ ਸਕਦੀ ਉਹਨਾਂ ਨੇ ਐਸ ਪਰ ਰੂਲਸ ਕਿਹਾ ਸੀ ਐਸ ਪਰ ਰੂਲਸ ਕਰ ਰਹੇ ਪਰਿਵਾਰ ਦੇ ਮੈਂਬਰ ਜਿਹੜੇ ਹੈਗੇ ਰੂਲ ਨੂੰ ਬਲੱਡ ਰਿਲੇਸ਼ਨ ਬਰ ਐਡਵੋਕੇਟਸ ਰੂਲਿੰਗ ਕੀ ਕਹਿੰਦੀ ਹੈ ਜੀ ਇਹਦੀ ਐਸ ਪਰ ਰੂਲਸ ਉਹਨਾਂ ਨੇ ਕਿਹਾ ਸੀ ਹਾਂ ਐਸ ਪਰ ਰੂਲਸ ਕਰਾਉਣੇ ਸੀ ਜਿੰਦਾਬਾਦ